ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਪਟਿਆਲੇ ਦਾ ਰਹਿਣ ਵਾਲਾ ਹਾਂ। ਕੱਲ੍ਹ ਮੈਂ 10 ਵਜੇ ਜੱਗੀ ਸਵੀਟ ਤੋਂ ਆਈਸਕ੍ਰੀਮ ਪਰਚੇਜ਼ ਕਰਨ ਗਿਆ ਸੀਗਾ ਆਪਣੀ ਵਾਈਫ ਦੇ ਨਾਲ। ਮੈਂ ਸ਼ੋਰੂਮ ਦੇ ਬਾਹਰ ਖੜ੍ਹਾ ਸੀਗਾ ਜੱਗੀ ਸਵੀਟ ਦੇ ਅਦਾਲਤ ਬਾਜ਼ਾਰ ਦੇ, ਤਾਂ ਮੇਰੀ ਵਾਈਫ ਨੇ ਆਈਸਕ੍ਰੀਮ ਪਰਚੇਜ਼ ਕੀਤੀ ਸੀ ਕਾਊਂਟਰ ਤੋਂ 170 ਰੁਪਏ ਦੀ। ਉਸ ਤੋਂ ਬਾਅਦ ਮੈਂ ਲੈ ਕੇ ਆਪਣੇ ਘਰ ਆਇਆ। ਜਦੋਂ ਮੇਰਾ ਬੇਟਾ ਉਸਨੂੰ ਓਪਨ ਕਰਨ ਲੱਗਿਆ ਤਾਂ ਉਸਨੇ ਕਿਹਾ, "ਪਾਪਾ, ਇਹਦੇ ਵਿੱਚ ਕੁਛ ਹੈ, ਦੇਖੋ।" ਮੈਂ ਨਾਲ ਦੀ ਨਾਲ ਡੱਬਾ ਘੁਮਾ ਕੇ ਦੇਖਿਆ ਤਾਂ ਉਹਦੇ ਵਿੱਚ ਇੱਕ ਵਾਲ ਸੀਗਾ। ਅਤੇ ਨਾਲ ਦੇ ਨਾਲ 10 ਮਿੰਟ ਬਾਅਦ ਉੱਥੇ ਵਾਪਸ ਕਰਨ ਗਿਆ ਜੱਗੀ ਸਵੀਟ ਵਾਲਿਆਂ ਦੇ। ਜਦੋਂ ਮੈਂ ਕਾਊਂਟਰ 'ਤੇ ਗਿਆ ਤਾਂ ਉਹਨਾਂ ਨੇ ਡੱਬਾ ਲੈ ਕੇ ਪਿੱਛੇ ਆਪਣੇ ਕਾਊਂਟਰ ਦੇ ਨੀਚੇ ਰੱਖਣ ਲੱਗੇ ਸੀਗੇ, ਪਰ ਮੈਂ ਉਹਨਾਂ ਦਾ ਡੱਬਾ ਵਾਪਿਸ ਲੈ ਲਿਆ। ਅਤੇ ਬਾਅਦ ਦੇ ਵਿੱਚ ਉਹਨਾਂ ਦੇ ਓਨਰ ਆ ਗਏ ਸਰਦਾਰ ਜੀ, ਉਹਨਾਂ ਨੂੰ ਮੈਂ ਗੱਲਬਾਤ ਕੀਤੀ। ਮੈਂ ਕਿਹਾ, "ਭਾਈ ਦੇਖੋ, ਇਹਦੇ ਵਿੱਚ ਕੀ ਚੀਜ਼ ਹੈ, ਵੀ ਵਾਲ ਹੈ ਸ਼ਾਇਦ ਇਹਦੇ ਅੰਦਰ।" ਤਾਂ ਉਹਨਾਂ ਨੇ ਮੈਨੂੰ ਕੋਈ ਇੰਨਾ ਵਧੀਆ ਰਿਸਪੋਂਸ ਨਹੀਂ ਦਿੱਤਾ। ਉਹ ਕਹਿੰਦੇ, "ਡੱਬੇ ਦੀ ਜਗ੍ਹਾ ਤੁਸੀਂ ਡੱਬਾ ਚੇਂਜ ਕਰ ਲਓ ਜਾਂ ਕੁਛ ਹੋਰ ਆਈਟਮ ਲੈਣੀ, 170 ਰੁਪਏ ਦੀ ਹੋਰ ਆਈਟਮ ਲੈ ਲਓ।" ਪਰ ਪੈਸੇ ਉਹਨਾਂ ਵਾਪਸ ਕਰਨ ਦੀ ਕੋਈ ਗੱਲ ਨਹੀਂ ਕੀਤੀ ਵੀ ਤੁਸੀਂ ਪੈਸੇ ਵਾਪਸ ਲੈ ਲਓ।
ਠੀਕ ਹੈ ਜੀ। ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਕਾਰਵਾਈ ਦਾ ਹੀ ਚਾਹੁੰਦਾ ਭਾਈ ਇਹਨਾਂ 'ਤੇ, ਜੈਸੀ ਇਹ ਆਈਟਮਾਂ ਬਣਾ ਰਹੇ ਆ, ਕਿਉਂਕਿ ਆਪਾਂ ਫਰੀ ਦੀ ਤਾਂ ਲੈ ਨਹੀਂ ਰਹੇ, ਆਪਾਂ ਨੇ ਪੈਸੇ ਲਾ ਕੇ ਚੀਜ਼ ਲਿੱਤੀ ਹੈ, ਵਿਦ GST ਦਿੱਤਾ ਉਹਨਾਂ ਨੂੰ। ਪਹਿਲੀ ਗੱਲ ਤਾਂ ਉਹ ਚੀਜ਼ ਜਦੋਂ ਬਣਾ ਰਹੇ ਆ, ਚੰਗੀ ਤਰ੍ਹਾਂ ਉਹਨਾਂ ਦਾ ਮਾਸਕ ਲੱਗਿਆ ਹੋਣਾ ਚਾਹੀਦਾ ਹੈ, ਕੈਪ ਪਈ ਹੋਣੀ ਚਾਹੀਦੀ ਹੈ ਸਿਰ 'ਤੇ, ਗਲਵਜ਼ ਪਏ ਹੋਣੇ ਚਾਹੀਦੇ ਹੈ। ਉਸ ਤੋਂ ਬਾਅਦ ਚੀਜ਼ ਉਹਨਾਂ ਨੂੰ ਚੈੱਕ ਕਰਨੀ ਚਾਹੀਦੀ ਹੈ, ਭਾਈ ਕੋਈ ਦਿੱਕਤ ਤਾਂ ਨਹੀਂ ਇਸਦੇ ਅੰਦਰ। ਜਿਵੇਂ ਤੁਹਾਨੂੰ ਪਤਾ ਲੱਗ ਰਿਹਾ, ਪਹਿਲਾਂ ਵੀ ਤਿੰਨ ਚਾਰ ਮਾਮਲੇ ਹੋ ਚੁੱਕੇ, ਇੱਕ ਕੇਕ ਵਾਲਾ ਹੋ ਗਿਆ, ਇੱਕ ਚੋਕਲੇਟ ਵਾਲਾ ਹੋ ਗਿਆ, ਪਿੱਛੇ ਨਾਦਰਾ ਚੌਂਕ ਕੋਈ ਢਾਬਾ ਸੀਗਾ, ਉਹਨਾਂ ਦੇ ਕੋਕਰੋਚ ਵੀ ਨਿਕਲਿਆ ਸੀਗਾ। ਹੁਣ ਚੌਥਾ ਮਾਮਲਾ ਇਹ ਆ ਗਿਆ। ਸਰਕਾਰ ਇਹਨਾਂ ਉੱਪਰ ਨਕੇਲ ਕਿਉਂ ਨਹੀਂ ਕੱਸ ਰਹੀ ਆਪਣੀ, ਜਾਂ ਕੋਈ ਉਹ ਸੈਂਪਲ ਨਹੀਂ ਚੈੱਕ ਕਰਦੀ ਇਹਨਾਂ ਦੇ ਟਾਈਮ ਟੂ ਟਾਈਮ ਸਿਰ? ਇਹ ਫੂਡ ਸਪਲਾਈ ਨੂੰ ਆਪਣਾ ਧਿਆਨ ਦੇਣਾ ਚਾਹੀਦਾ ਮਾੜਾ ਜਿਹਾ, ਵੀ ਅੱਗੇ ਨੂੰ ਕੋਈ ਐਸੀ ਕੋਈ ਦਿੱਕਤ ਨਾ ਆਵੇ। ਬਾਈ ਚਾਂਸ ਮੇਰਾ ਬੇਟਾ ਖਾ ਲੈਂਦਾ ਤਾਂ ਉਸਨੂੰ ਕੁਛ ਵੀ ਹੋ ਸਕਦਾ ਸੀਗਾ, ਉਹਦਾ ਕੌਣ ਜ਼ਿੰਮੇਵਾਰ ਸੀ?
ਇਹਦਾ ਬਿੱਲ ਵੀ ਲਿਆ ਸੀਗਾ ਜੀ ਤੁਸੀਂ?
ਮੈਂ ਭਾਜੀ ਬਿੱਲ ਲਿੱਤਾ, ਆਪਣੇ ਕੋਲ ਇੱਕ ਬਿੱਲ ਵੀ ਹੈਗਾ, ਦੇਖੋ, 170 ਰੁਪਏ ਦਾ ਵਿਦ GST ਹੈ।
ਜਿਵੇਂ ਦੇ ਸਿਹਤ ਨਾਲ ਭਾਜੀ ਖਿਲਵਾੜ ਹੋ ਰਿਹਾ ਹੈ, ਲੋਕਾਂ ਨਾਲ ਸਿਹਤਾਂ ਦੀ ਖਿਲਵਾੜ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੀ ਕਾਰਵਾਈ ਹੋਈ ਹੈ?
ਕਾਰਵਾਈ ਸਰ, ਜਿਹੜੇ ਇਹਦੇ ਨਾਲ ਡਿਪਾਰਟਮੈਂਟ ਜੁੜੇ ਹੋਏ ਹੈ, ਜਿਹੜੇ ਇਹਨੂੰ ਲਾਇਸੈਂਸ ਦਿੰਦੇ ਹੈ, ਉਹ ਟਾਈਮ ਟੂ ਟਾਈਮ ਆਪਣਾ ਸਾਰਾ ਚੈਕਿੰਗ ਕਰਦੇ ਰਹਿਣ ਇਹਨਾਂ ਦੀ, ਵੀ ਜੋ ਕੁਛ ਵੀ ਬਣਾ ਰਹੇ ਆ ਇਹ ਵੀ ਪ੍ਰੋਪਰ ਹੈ, ਡਰੈਸ ਵਗੈਰਾ ਪਾਈ ਵੀ ਹੈ ਜਾਂ ਨਹੀਂ ਪਾਈ ਵੀ। ਪਿੱਛੇ ਕਿਚਨ 'ਚ ਆਮ ਬੰਦਾ ਨਹੀਂ ਜਾ ਸਕਦਾ, ਸਿਰਫ ਫੂਡ ਸਪਲਾਈ ਜਿਹਨਾਂ ਲਾਇਸੈਂਸ ਦਿੱਤੇ ਹੈ ਉਹੀ ਅੰਦਰ ਜਾ ਸਕਦੇ ਹੈ, ਜਾਂ ਜਿਹੜਾ ਓਨਰ ਹੈ ਉਹ ਜਾ ਕੇ ਆਪਣੀ ਚੈਕਿੰਗ ਕਰਾ ਸਕਦਾ।
ਤੁਸੀਂ ਪਹਿਲਾਂ ਵੀ ਵੈਸੇ ਕੰਪਲੇਂਟ ਸਰ, ਤਿਉਹਾਰ ਦੇ ਦਿਨ ਆ ਰਹੇ ਆ, ਹੁਣ ਰੱਖੜੀ ਆ ਰਹੀ ਹੈ ਸਰ, ਤੁਹਾਡੇ ਵੱਲੋਂ ਕਿੱਦਾਂ ਦੀ ਚੈਕਿੰਗ ਚੱਲ ਰਹੀ ਹੈ ਹਲਵਾਈਆਂ ਦੀ ਦੁਕਾਨਾਂ ਦੀ ਜਾਂ ਲਾ ਲਈਏ ਕਿਸੇ ਵੀ ਦੁਕਾਨਾਂ ਦੀ, ਕਿੱਦਾਂ ਚੱਲ ਰਹੀ ਹੈ?
ਜਿਹੜੀ ਚੈਕਿੰਗ ਹੈਗੀ, ਰੈਂਡਮਲੀ ਚੱਕੀ ਹੈ, ਅਸੀਂ ਕਰਦੇ ਰਹਿੰਦੇ ਹਾਂ, ਪਰੰਤੂ ਜਦੋਂ ਤਿਉਹਾਰਾਂ ਦੇ ਮਠਿਆਈ ਦਾ ਸੀਜ਼ਨ ਆ ਜਾਂਦਾ, ਉਦੋਂ ਅਸੀਂ ਐਕਸਟੈਂਸਿਵਲੀ ਕਰਨ ਲੱਗ ਜਾਂਦੇ ਹਾਂ।
ਲੇਕਿਨ ਅਕਸਰ ਦੇਖਿਆ ਜਾਂਦਾ ਹੈ ਸੋਸ਼ਲ ਮੀਡੀਆ ਤੇ ਨਾ ਬਹੁਤ ਇਦਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਸਰ, ਜਾਂ ਲਾ ਲਓ ਜਾਂ ਚਾਕਲੇਟ ਕਾਂਡ ਲਾ ਲਓ ਜਾਂ ਕੇਕ ਕਾਂਡ ਲਾ ਲਓ, ਕੁਝ ਵੀ ਹੈ ਇੱਦਾਂ ਵਾਇਰਲ ਹੁੰਦੀ ਹੈ ਕਿ ਕਾਰਗੁਜ਼ਾਰੀ ਦੇ ਉੱਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਅਸੀਂ ਕਰਦੇ ਹਾਂ, ਲੇਕਿਨ ਕਹੀਂ ਨਾ ਕਹੀਂ ਸਵਾਲ ਖੜੇ ਹੁੰਦੇ ਆ ਜੀ ਕਾਰਗੁਜ਼ਾਰੀ ਦੇ ਉੱਤੇ।
ਦੇਖੋ, ਜਿਹੜੀ ਕਾਰਜਕਾਰੀ ਦੀ ਹੈ, ਜਿਹੜੇ ਸਾਡੀ ਡਿਊਟੀ ਹੈ, ਅਸੀਂ ਸੈਂਪਲ ਕਲੈਕਟ ਕਰਦੇ ਹਾਂ, ਲੈਬ 'ਚ ਭੇਜਦੇ ਹਾਂ। ਜੇ ਲੈਬ ਦੇ ਵਿੱਚੋਂ ਕੋਈ ਦਿੱਕਤ ਆਉਂਦੀ ਹੈ, ਉਹਦੇ ਮੁਤਾਬਕ ਹੀ ਸਾਡੇ ਦਫ਼ਤਰ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਨਾ ਕਿ ਸੋਸ਼ਲ ਮੀਡੀਆ ਦੀ ਰਿਪੋਰਟਾਂ ਮੁਤਾਬਕ।
ਇਸ ਤਰ੍ਹਾਂ ਜੱਗੀ ਸਵੀਟ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੱਲ ਪਰਸੋਂ ਦੀ, ਜਿਹਦੇ 'ਚ ਇੱਕ ਬੰਦਾ ਆਈਸਕ੍ਰੀਮ ਲੈ ਕੇ ਗਿਆ ਸੀ, ਉਹਦੇ ਵਾਲ ਨਿਕਲਿਆ, ਉਹ ਆਈਸਕ੍ਰੀਮ ਉੱਦਾਂ ਦੀ ਉੱਦਾਂ ਬੰਦੇ ਆ। ਤੁਹਾਡੇ ਵੱਲੋਂ ਕਿੱਦਾਂ ਹੈ?
ਨਹੀਂ, ਸਾਡੇ ਕੋਲ ਇਹੋ ਜਿਹੀ ਉਹ ਵੀਡੀਓ ਨਹੀਂ ਆਈ।
ਸਰ, ਵੀਡੀਓ ਆਉਂਦੀ ਹੈ, ਕੰਪਲੇਂਟ ਆਉਂਦੀ ਹੈ, ਕਿਵੇਂ ਕਾਰਵਾਈ ਕੀਤੀ ਜਾਊਗੀ?
ਜਿਹੜੀ ਕੰਪਲੇਂਟ ਆਊਗੀ ਜੀ, ਜਿਹੜੀ ਕੰਪਲੇਂਟ ਹੈਗੀ ਰਿਟਨ ਆਊਗੀ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ ਆਊਗੀ, ਉਹਦੇ ਮੁਤਾਬਕ ਅਕੋਰਡਿੰਗ ਟੂ ਲਾ ਡਿਊਟੀ ਕਰੀ ਜਾਂਦੀ।
ਸਰ, ਲੋਕਾਂ ਨੂੰ ਕਿੱਦਾਂ ਦੀ ਅਪੀਲ ਕਰਦੇ ਹੋ ਕਿ ਜਿੱਦਾਂ ਹੁਣ ਤਿਉਹਾਰ ਦੇ ਦਿਨ ਆ, ਜਿੱਦਾਂ ਲਾ ਲਓ ਮਿਲਾਵਟਖੋਰੀ ਕਰਦੇ ਆ ਲੋਕ, ਇਹਨਾਂ ਨੂੰ ਕਿੱਦਾਂ ਦੀ ਤੁਸੀਂ ਚੇਤਾਵਨੀ ਜਾਂ ਕਿੱਦਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਮਿਲਾਵਟਖੋਰੀ ਆਪ ਦੇਖ ਕੇ, ਜੱਜ ਕਰਕੇ, ਤੁਸੀਂ ਜਿੱਥੇ ਕੋਈ ਸ਼ੱਕ ਪੈਂਦਾ, ਤੁਸੀਂ ਉਹਨਾਂ ਨੂੰ ਜਿਵੇਂ ਕਹਿੰਦੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਓ ਅਤੇ ਤੁਸੀਂ ਔਨਲਾਈਨ ਉਹਨਾਂ ਦੀ ਕੰਪਲੇਂਟ ਵੀ ਪਾ ਸਕਦੇ ਹੋ, ਜਿਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਪਰੰਤੂ ਆਪਾਂ ਆਪਣਾ ਧਿਆਨ ਆਪਣਾ ਖੁਦ ਵੀ ਰੱਖਣ ਦਾ ਫਰਜ਼ ਬਣਦਾ।
ਠੀਕ ਹੈ।